ਆਗਿਆ ਭਈ ਅਕਾਲ ਕੀ ਤਬੇ ਚਲਾਇਓ ਪੰਥ। ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਣਾ, ਹੋਰ ਕਿਸੇ ਦੇਹਧਾਰੀ ਨੂੰ, ਕਿਸੇ ਮਸੀਤ ਨੂੰ, ਕਿਸੇ ਠਾਕੁਰ ਦੁਆਰੇ ਨੂੰ ਕਿਤੇ ਵੀ ਜਾ ਕੇ ਮੱਥਾ ਨਹੀਂ ਟੇਕਣਾ, ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਹੁਕਮ ਕੀਤਾ ਮੱਥਾ ਟੇਕਣ ਤੇ ਬਾਅਦ ਦੀ ਗੱਲ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਆਪਣੀ ਅੱਖ ਨਾਲ ਵੀ ਕਿਸੇ ਨੂੰ ਨਹੀਂ ਵੇਖਣਾ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੇ ਸਭ ਤੋਏ ਬਖਾਨਿਓ। ਸਗਲ ਦੁਆਰ ਕੋ ਛੱਡ ਕੇ ਗਏ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰੂ ਪਾਤਸ਼ਾਹ ਦਾ ਹੁਕਮ ਕਿ ਸਾਰੇ ਦੁਆਰੇ ਛੱਡ ਕੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣਾ। ਅੱਜ ਕਿਸੇ ਨੂੰ ਕਹੋ ਨਾ ਅੰਮ੍ਰਿਤ ਛਕ ਲਓ, ਜਾਂ ਕਿਸੇ ਅੰਮ੍ਰਿਤਧਾਰੀ ਨੂੰ ਵੀ ਕਹਿ ਦੋ ਵੀ ਭਾਈ ਸ੍ਰੀ ਸਾਹਿਬ ਉੱਪਰ ਦੀ ਪਾਇਆ ਕਰ, ਤੋ ਏਦਾਂ ਗੱਲ ਕਰਦੇ ਕਿ ਜਿੱਦਾਂ ਸ਼ਰਮ ਆਉਂਦੀ ਹੁੰਦੀ ਆ। ਤੇ ਕਈ ਮੇਰੇ ਵੀਰ ਅੰਮ੍ਰਿਤਧਾਰੀ ਨਾ ਭੈਣਾਂ ਉਹ ਕਿਰਪਾਨ ਪਾਉਂਦੀਆਂ ਵਾ, ਮਸਾਂ ਹੀ ਉਹ 2 ਇੰਚੀ ਕਿਰਪਾਨ ਹੁੰਦੀ ਆ। ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਂਦੇ ਆ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਲੈ ਕੇ ਜਾਂਦੇ ਆ, ਤੇ ਉੱਥੇ ਦੇਖੀਦਾ ਕਿ ਕਿਸੇ ਨੇ ਨਿੱਕੀ ਜਿਹੀ 2 ਇੰਚੀ ਕਿਰਪਾਨ ਪਾਈ ਹੁੰਦੀ ਆ, ਤੇ ਪਤਾ ਨਹੀਂ ਵਿੱਚ ਉਹ 2 ਇੰਚੀ ਜਿਹੜਾ ਮਿਆਨ ਆ ਉਹਦੇ ਕਿਰਪਾਨ ਸਮੇਤ ਉਹ ਵਿੱਚ ਜਿਹੜੀ ਉਹਦੀ ਸ੍ਰੀ ਸਾਹਿਬ ਆ ਉਹ ਕਿੱਡੀ ਕੁ ਹੋਏਗੀ, ਮੇਰਾ ਖਿਆਲ ਹੈ ਕਿ 1 ਇੰਚੀ ਹੋਣੀ ਆ। ਤੇ 1 ਇੰਚੀ ਜਿਹੜੀ ਆ ਉਹਨਾਂ ਦੇ ਕੰਨ ਚੋਂ ਮੈਲ ਕਰ ਸਕਦਾ, ਉਹ ਹੋਰ ਕੁਛ ਕਰ ਨਹੀਂ ਸਕਦਾ ਉਹਦੇ ਨਾਲ। ਸੋ ਆਪ ਨੂੰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹਨੇ ਅੰਮ੍ਰਿਤ ਛਕਿਆ ਹੈ, ਕਿਰਪਾਨ ਇੰਨੀ ਕੁ ਪਾਇਆ ਕਰੋ ਕਿ ਕੜਾਹ ਪ੍ਰਸਾਦ ਦੀ ਦੇਗ ਵਿੱਚ ਭੋਗ ਲੱਗ ਸਕੇ, ਕਮ ਸੇ ਕਮ ਉਹ ਤੁਹਾਡੇ ਹਥਿਆਰ ਦੇ ਰੂਪ ਵਿੱਚ ਕੰਮ ਆ ਸਕੇ। ਆਪਾਂ ਕਿਰਪਾਨ ਪਾਉਣ ਤੋਂ ਸਮਝਦੇ ਸਾਨੂੰ ਕਿਰਪਾਨ ਪਾਉਣੀ ਪਏਗੀ। ਸਿਰ ਤੇ ਹਰ ਕੋਈ ਵਾਹੁੰਦਾ ਹੀ ਆ, ਹਰ ਕੋਈ ਕੇਸਾਂ ਨੂੰ ਕੰਘਾ ਫੇਰਦਾ, ਕੰਘੀ ਨਾਲ ਕੰਘੇ ਨਾਲ ਕੇਸ ਸਾਫ਼ ਕਰਦਾ, ਤੇ ਕੇਸ ਦੇ ਵਿੱਚ ਕੰਘਾ ਵਾ ਉਹ ਸਤਿਗੁਰੂ ਪਾਤਸ਼ਾਹ ਦਾ ਕਕਾਰ ਆ। ਜੇ ਆਪਾਂ ਕੰਘੀ ਨਾਲ ਸਿਰ ਵਾਹਾਂਗੇ ਤੇ ਉਹ ਆਪਣੇ ਕੇਸ ਤੋਂ ਸਾਫ਼ ਹੋ ਸਕਦੇ ਆ, ਲੇਕਿਨ ਗੁਰੂ ਦਾ ਸੱਚੇ ਪਾਤਸ਼ਾਹ ਦਾ ਹੱਥ ਨਹੀਂ ਆ। ਇਹ ਸੱਚੇ ਪਾਤਸ਼ਾਹ ਦਾ ਹੱਥ ਆ ਸਿਰ ਤੇ, ਜੇ ਆਪਾਂ ਕੰਘਾ ਰੱਖਿਆ ਕੇਸਾਂ ਵਿੱਚ। ਫਿਰ ਨੰਗੇਜ ਆਪਣਾ ਹਰ ਕੋਈ ਢੱਕਦਾ, ਹਰ ਕੋਈ ਬਸਤਰ ਪਾਉਂਦਾ, ਤੇ ਸਾਨੂੰ ਸਤਿਗੁਰੂ ਪਾਤਸ਼ਾਹ ਨੇ ਦਿੱਤਾ ਕਛਹਿਰਾ, ਕਛਹਿਰਾ ਦਿੱਤਾ ਵਾ, ਜਦੀ ਸਦੀ ਦੀ ਨਿਸ਼ਾਨੀ ਆ।
ਏਕਾ ਨਾਰੀ ਜਤੇ ਹੋਏ ਕਿ ਹਰੇਕ ਨੇ ਆਪਣੀਆਂ ਭੈਣਾਂ ਨੂੰ, ਜੋ ਬੱਚੀਆਂ ਨੇ ਉਹਨਾਂ ਨੂੰ ਆਪਣੀਆਂ ਬੱਚੀਆਂ ਬਰਾਬਰ, ਜੋ ਛੋਟੀਆਂ ਉਮਰ ਦੀਆਂ, ਜੋ ਸਾਡੇ ਬਰਾਬਰ ਦੀਆਂ ਉਹਨਾਂ ਨੂੰ ਭੈਣਾਂ ਤੇ ਆਪ ਤੇ ਵੱਡੀਆਂ ਨੂੰ ਆਪਣੀਆਂ ਮਾਵਾਂ ਸਮਝਣਾ। ਇਹੋ ਹੀ ਹੁਕਮ ਭੈਣਾਂ ਨੂੰ ਹੈ ਕਿ ਆਪ ਤੋਂ ਵੱਡੇ ਨੂੰ ਆਪਣੇ ਬਾਪ ਸਮਾਨ, ਆਪਣੇ ਬਰਾਬਰ ਦੇ ਨੂੰ ਆਪਣੇ ਵੀਰ ਦੇ ਸਮਾਨ ਅਤੇ ਛੋਟੇ ਨੂੰ ਆਪਣੇ ਬੱਚੇ ਸਮਝਣਾ। ਜਦ ਸਾਡੀ ਨਿਸ਼ਾਨੀ ਦਿੱਤੀ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕਛਹਿਰਾ, ਤੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕੜਾ ਦਿੱਤਾ। ਤੇ ਕੜਾ ਲੋਕੀ ਕੋਈ ਕਹਿੰਦਾ ਸੋਨੇ ਦਾ ਪਾਉਂਦਾ, ਕੋਈ ਚਾਂਦੀ ਦਾ ਨਾਂ ਲੈ ਕੇ ਉੱਤੇ ਲਿਖਿਆ ਹੁੰਦਾ ਵਾਹਿਗੁਰੂ। ਮੈਨੂੰ ਕਿਹਾ ਵੀ ਤੇਰਾ ਇਹ ਵਾਹਿਗੁਰੂ ਲਿਖਣ ਦਾ ਕੀ ਫਾਇਦਾ? ਉੱਤੇ ਲਿਖਿਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਇਹ ਤੇਰਾ ਫਤਿਹ ਲਿਖਣ ਦਾ ਕੀ ਫਾਇਦਾ ਜੇ ਤੂੰ ਇਸ ਕੜੇ ਲੋਹੇ ਦਾ ਹੀ ਨਹੀਂ ਪਾਇਆ, ਸਰਬਲੋਹ ਦਾ ਨਹੀਂ ਪਾਇਆ, ਜਾਂ ਗੁਰੂ ਦੀ ਨਿਸ਼ਾਨੀ ਆ। ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦਰਸ਼ਨ ਕਰਨ ਵਾਸਤੇ ਜਾਓ, ਉੱਥੇ ਰਾਤ ਨੂੰ ਸ਼ਸਤਰ ਦੇ ਦਰਸ਼ਨ ਕਰਾਉਂਦੇ ਨੇ, ਗੁਰੂ ਸਾਹਿਬਾਂ ਦੇ ਦਰਸ਼ਨ ਸ਼ਸਤਰਾਂ ਦੇ। ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਸ਼ਸਤਰ ਵਿਖਾਉਂਦੇ ਨੇ ਜਦੋਂ, ਉੱਥੇ ਇੱਕ ਸ਼ਸਤਰ ਵਿਖਾਉਂਦੇ ਕਿ ਇਹਦੇ ਉੱਪਰ ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ। ਛੋਟਾ ਜਿਹਾ ਚੱਕਰ ਆ ਸਿਰ ਤੇ ਪਾਉਣ ਵਾਲਾ ਦਮਾਲੇ ਦਾ, ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ। ਤੇ ਇੱਕ ਛੋਟਾ ਜਿਹਾ ਚੱਕਰ ਆ, ਉੱਤੇ ਲਿਖਿਆ ਕਿ ਮੂਲ ਮੰਤਰ ਦਾ ਪਾਠ ਸਾਰਾ ਲਿਖਿਆ। ਉਹ ਤੇ ਤਾਂ ਲਿਖਿਆ ਵੀ ਸਾਨੂੰ ਗੁਰੂ ਚੇਤਾ ਆਵੇ। ਤੇ ਜਿਹੜਾ ਸੋਨੇ ਦਾ ਕੜਾ ਪਾ ਕੇ ਇਹ ਚੇਤਾ ਆਇਆ ਵੀ ਇਹ 10,000 ਦਾ ਤੇ 15,000 ਦਾ ਤੇ ਇੱਕ ਤੋਲੇ ਦਾ ਲੱਖ ਰੁਪਏ ਦਾ ਮੈਂ ਪਾ ਕੇ ਬੈਠਾ, ਉਹਦਾ ਮੁੱਲ ਕੁਛ ਨਹੀਂ। ਜੇ ਜਦੋਂ ਇਹ ਚੇਤੇ ਆਇਆ ਨਾ ਸਾਹਮਣੇ ਕੜਾ, ਵੀ ਆਹ ਕੜਾ ਪਾਇਆ ਮੈਂ, ਤੇ ਚੇਤੇ ਆਇਆ ਗੁਰੂ ਗੋਬਿੰਦ ਸਿੰਘ ਤੇ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਗੁਰੂ ਗੋਬਿੰਦ ਸਿੰਘ, ਤੁਹਾਨੂੰ ਚੇਤੇ ਆਵੇਗਾ। ਜਿਹੜਾ ਕੋਟ ਬ੍ਰਹਮੰਡਾਂ ਦਾ ਮਾਲਕ ਆ, ਉਹਦਾ ਜਿਹੜਾ ਪੁੱਤ ਆ, ਉਹਦਾ ਸਿੱਖ ਆ, ਉਹ ਕਦੀ ਗਰੀਬ ਨਹੀਂ ਹੋ ਸਕਦਾ। ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਕਿਤੇ ਇਸ ਕਰਕੇ ਭੁਲੇਖੇ ਨਹੀਂ ਰਹਿਣਾ। ਤੇ ਜਿਹੜੇ ਕੇਸ ਨੇ ਇਹ ਸਾਡਾ ਸਰੀਰ ਦਾ ਅੰਗ ਨੇ, ਗੁਰੂ ਦੀ ਮੋਹਰ ਆ ਅਤੇ ਗੁਰੂ ਦੇ ਅੰਗ ਨੇ ਇਹ ਸਾਨੂੰ ਸਤਿਗੁਰੂ ਪਾਤਸ਼ਾਹ ਨੇ ਦਿੱਤੇ ਆ। ਇਹਨਾਂ ਦੀ ਸੰਭਾਲ ਕਰਨੀ, ਇਹਨਾਂ ਨੂੰ ਸਾੜਨਾ ਨਹੀਂ, ਇਹਨਾਂ ਨੂੰ ਕੱਟਣਾ ਨਹੀਂ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਉਣਾ। ਜਦੋਂ ਕੇਸ ਵਾਹੋ, ਕੇਸ ਜਦੋਂ ਹਰੇ ਕਰੋ ਇਸ਼ਨਾਨ ਕਰਕੇ, ਉਦੋਂ ਯਾਦ ਕਰਿਆ ਕਰੋ ਕਿ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਇਹ ਵੀ ਤਾਜ ਦਿੱਤਾ ਇੱਕ। ਇਹ ਉਹ ਟਾਵਰ ਨੇ ਜਿਹੜੇ ਸਿੱਧੇ ਅਕਾਲ ਪੁਰਖ ਨਾਲ ਜੋੜਦੇ ਨੇ। ਸੋ ਆਪ ਸਭ ਨੂੰ ਬੇਨਤੀ ਹੈ ਕਿ ਅੱਜ ਪੰਜ ਕਕਾਰਾਂ ਦੇ ਧਾਰਨੀ ਹੋ ਕੇ, ਗੁਰੂ ਵਾਲੇ ਬਣ ਕੇ ਅਤੇ ਸਤਿਗੁਰੂ ਪਾਤਸ਼ਾਹ ਨੂੰ ਇੱਕ ਪਿਆਰ ਭਰੀ ਬੇਨਤੀ ਕਰਨੀ, ਸਤਿਗੁਰੂ ਪਾਤਸ਼ਾਹ ਤੈਨੂੰ ਮਾਤਾ ਜੀ ਨੇ ਪੁੱਛਿਆ ਸੀਗਾ ਚਾਰ ਤੇ ਮੇਰੇ ਚਾਰ ਪੁੱਤਰ, ਚਾਰ ਦੁਲਾਰੇ, ਚਾਰ ਸਾਹਿਬਜ਼ਾਦੇ ਕਿੱਥੇ ਆ? ਤੇ ਤੁਸੀਂ ਇੱਕ ਹੁਕਮ ਕੀਤਾ ਸੀ, ਤੁਸੀਂ ਇੱਕ ਆਵਾਜ਼ ਦਿੱਤੀ ਸੀ, ਚਾਰ ਮੂਏ ਤੋਂ ਕਿਆ ਭਇਆ ਜੀਵਤ ਕਈ ਹਜ਼ਾਰ। ਤੇ ਸਤਿਗੁਰੂ ਪਾਤਸ਼ਾਹ, ਮੈਂ ਉਹਨਾਂ ਹਜ਼ਾਰਾਂ ਵਿੱਚ ਅੱਜ ਖਲੋ ਗਿਆ। ਅੱਜ ਤੋਂ ਮੈਂ ਵੀ ਆਪਣੇ ਪਰਿਵਾਰ 'ਚ ਹੋਰ ਕਿਤੇ ਨਹੀਂ, ਤੇ ਕਮ ਸੇ ਕਮ ਮੈਂ ਆਪਣੇ ਪਰਿਵਾਰ ਵਿੱਚ ਸਿੱਖੀ ਦਾ ਪ੍ਰਚਾਰ ਕਰਾਂਗਾ। ਮੇਰੀਆਂ ਭੈਣਾਂ ਖਲੋਤੀਆਂ, ਵੀਰ ਖਲੋਤੇ ਆ। ਅੱਜ ਤੋਂ ਬਾਅਦ ਇੱਕ ਪ੍ਰਣ ਲੈਣਾ ਕਿ ਸਤਿਗੁਰੂ ਪਾਤਸ਼ਾਹ, ਸਾਡੇ ਘਰ 'ਚ ਕੋਈ ਕੇਸ ਨਹੀਂ ਕਟਾਏਗਾ, ਸਾਡੇ ਘਰ 'ਚ ਗੁਰਦੁਆਰੇ ਉਸ ਤੋਂ ਸਿਵਾਏ ਹੋਰ ਕਿਤੇ ਮੱਥਾ ਟੇਕਣ ਨਹੀਂ ਕੋਈ ਜਾਏਗਾ, ਅਤੇ ਸਾਡੇ ਘਰ ਦਾ ਕੋਈ ਵੀ ਜੀ ਕਿਸੇ ਤਰ੍ਹਾਂ ਦਾ ਵਹਿਮ ਨਹੀਂ ਕਰੇਗਾ ਤੇ ਸਾਡੇ ਘਰ ਦਾ ਕੋਈ ਵੀ ਜੀ ਨਸ਼ਾ ਨਹੀਂ ਕਰੇਗਾ। ਅੱਜ ਤੋਂ ਤੁਹਾਡੀਆਂ ਪ੍ਰਣ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਨੂੰ ਸਮਝਾਵਾਂਗੇ ਜੇ ਕੋਈ ਕਰਦਾ ਵੀ ਆ। ਤੇ ਐਸੀ ਜ਼ਿੰਦਗੀ ਜੀਣੀ ਆ ਕਿ ਤੁਹਾਨੂੰ ਉਹਨਾਂ ਸਿੱਖਾਂ ਵਿੱਚ ਗਿਣਿਆ ਜਾ ਸਕੇ ਕਿ ਜਿਹੜੇ ਗੁਰੂ ਸਤਿਗੁਰੂ ਪਾਤਸ਼ਾਹ ਨੇ ਕਿਹਾ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੇ ਨਾਮ ਜਪਾਵੇ। ਉਹਨਾਂ ਸਿੱਖਾਂ 'ਚ ਆਪਣਾ ਨਾਮ ਲਿਖਾਉਣਾ ਕਿ ਅਸੀਂ ਆਪ ਵੀ ਨਾਮ ਜਪਣਾ ਤੇ ਹੋਰਨਾਂ ਨੂੰ ਨਾਮ ਜਪਣ ਵਾਸਤੇ ਕਹਿਣਾ, ਆਪ ਵੀ ਅੰਮ੍ਰਿਤ ਛਕਣਾ ਤੇ ਹੋਰਨਾਂ ਨੂੰ ਅੰਮ੍ਰਿਤ ਛਕਣ ਵਾਸਤੇ ਕਹਿਣਾ। ਆਗਿਆ ਪਈ ਅਕਾਲ ਕੀ ਤਬੇ ਚਲਾਇਓ ਪੰਥ, ਸਭ ਸਿੱਖਣ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ। ਕਿ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਨੂੰ ਗੁਰੂ ਮੰਨਣਾ, ਹੋਰ ਕਿਸੇ ਦੇਹਧਾਰੀ ਨੂੰ, ਕਿਸੇ ਮਸੀਤ ਨੂੰ, ਕਿਸੇ ਠਾਕੁਰ ਦੁਆਰੇ ਨੂੰ ਕਿਤੇ ਵੀ ਜਾ ਕੇ ਮੱਥਾ ਨਹੀਂ ਟੇਕਣਾ। ਕਿਉਂਕਿ ਸਤਿਗੁਰੂ ਪਾਤਸ਼ਾਹ ਨੇ ਹੁਕਮ ਕੀਤਾ, ਮੱਥਾ ਟੇਕਣ ਤੇ ਬਾਅਦ ਦੀ ਗੱਲ। ਪਾਏ ਗਏ ਜਬ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਆਪਣੀ ਅੱਖ ਨਾਲ ਵੀ ਕਿਸੇ ਨੂੰ ਨਹੀਂ ਵੇਖਣਾ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੇ ਮਤ ਏਕ ਨ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੇ ਹਮ ਏਕ ਨ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ ਮੈਂ ਨਾ ਕਹੇ ਸਭ ਤੋਹਿ ਬਖਾਨਿਓ। ਸਗਲ ਦੁਆਰ ਕੋ ਛੱਡ ਕੇ ਗਏ ਤੁਹਾਰੋ ਦੁਆਰ, ਬਾਹੇ ਗਏ ਕੀ ਲਾਜ ਅਸ ਗੋਬਿੰਦ ਦਾਸ ਤੁਹਾਰ। ਸਤਿਗੁਰੂ ਪਾਤਸ਼ਾਹ ਦਾ ਹੁਕਮ ਕਿ ਸਾਰੇ ਦੁਆਰੇ ਛੱਡ ਕੇ ਸਿਰਫ ਤੇ ਸਿਰਫ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਲੜ ਲੱਗਣਾ। ਅੱਜ ਕਿਸੇ ਨੂੰ ਕਹੋ ਨਾ ਅੰਮ੍ਰਿਤ ਛਕ ਲਓ, ਜਾਂ ਕਿਸੇ ਅੰਮ੍ਰਿਤਧਾਰੀ ਨੂੰ ਵੀ ਕਹਿ ਦੋ ਵੀ ਭਾਈ ਸ੍ਰੀ ਸਾਹਿਬ ਉੱਪਰ ਦੀ ਪਾਇਆ ਕਰ, ਤੋ ਏਦਾਂ ਗੱਲ ਕਰਦੇ ਕਿ ਜਿੱਦਾਂ ਸ਼ਰਮ ਆਉਂਦੀ ਹੁੰਦੀ ਆ। ਤੇ ਕਈ ਮੇਰੇ ਵੀਰ ਅੰਮ੍ਰਿਤਧਾਰੀ ਨਾ ਭੈਣਾਂ, ਉਹ ਕਿਰਪਾਨ ਪਾਉਂਦੀਆਂ ਵਾ, ਮਸਾਂ ਹੀ ਉਹ 2 ਇੰਚੀ ਕਿਰਪਾਨ ਹੁੰਦੀ ਆ। ਆ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦਰਬਾਰ ਸਾਹਿਬ ਜਾਂਦੇ ਆ, ਸੱਚੇ ਪਾਤਸ਼ਾਹ ਦੀ ਕਿਰਪਾ ਨਾਲ ਸੱਚੇ ਪਾਤਸ਼ਾਹ ਲੈ ਕੇ ਜਾਂਦੇ ਆ, ਤੇ ਉੱਥੇ ਦੇਖੀਦਾ ਕਿ ਕਿਸੇ ਨੇ ਨਿੱਕੀ ਜਿਹੀ 2 ਇੰਚੀ ਕਿਰਪਾਨ ਪਾਈ ਹੁੰਦੀ ਆ, ਤੇ ਪਤਾ ਨਹੀਂ ਵਿੱਚ ਉਹ 2 ਇੰਚੀ ਜਿਹੜਾ ਮਿਆਨ ਆ ਉਹਦੇ ਕਿਰਪਾਨ ਸਮੇਤ ਉਹ ਵਿੱਚ ਜਿਹੜੀ ਉਹਦੀ ਸ੍ਰੀ ਸਾਹਿਬ ਆ ਉਹ ਕਿੱਡੀ ਕੁ ਹੋਏਗੀ? ਮੇਰਾ ਖਿਆਲ ਹੈ ਕਿ 1 ਇੰਚੀ ਹੋਣੀ ਆ। ਤੇ 1 ਇੰਚੀ ਜਿਹੜੀ ਆ ਉਹਨਾਂ ਦੇ ਕੰਨ ਚੋਂ ਮੈਲ ਕਰ ਸਕਦਾ, ਉਹ ਹੋਰ ਕੁਛ ਕਰ ਨਹੀਂ ਸਕਦਾ ਉਹਦੇ ਨਾਲ। ਸੋ ਆਪ ਨੂੰ ਸਭ ਤੋਂ ਪਹਿਲਾਂ ਬੇਨਤੀ ਹੈ ਕਿ ਜਿਹਨੇ ਅੰਮ੍ਰਿਤ ਛਕਿਆ ਹੈ, ਕਿਰਪਾਨ ਇੰਨੀ ਕੁ ਪਾਇਆ ਕਰੋ ਕਿ ਕੜਾਹ ਪ੍ਰਸਾਦ ਦੀ ਦੇਗ ਵਿੱਚ ਭੋਗ ਲੱਗ ਸਕੇ, ਕਮ ਸੇ ਕਮ ਉਹ ਤੁਹਾਡੇ ਹਥਿਆਰ ਦੇ ਰੂਪ ਵਿੱਚ ਕੰਮ ਆ ਸਕੇ।
ਆਪਾਂ ਕਿਰਪਾਨ ਪਾਉਣ ਤੋਂ ਸਮਝਦੇ ਸਾਨੂੰ ਕਿਰਪਾਨ ਪਾਉਣੀ ਪਏਗੀ। ਸਿਰ ਤੇ ਹਰ ਕੋਈ ਵਾਹੁੰਦਾ ਹੀ ਆ, ਹਰ ਕੋਈ ਕੇਸਾਂ ਨੂੰ ਕੰਘਾ ਫੇਰਦਾ, ਕੰਘੀ ਨਾਲ ਕੰਘੇ ਨਾਲ ਕੇਸ ਸਾਫ਼ ਕਰਦਾ। ਤੇ ਕੇਸ ਦੇ ਵਿੱਚ ਕੰਘਾ ਵਾ, ਉਹ ਸਤਿਗੁਰੂ ਪਾਤਸ਼ਾਹ ਦਾ ਕਕਾਰ ਆ। ਜੇ ਆਪਾਂ ਕੰਘੀ ਨਾਲ ਸਿਰ ਵਾਹਾਂਗੇ ਤੇ ਉਹ ਆਪਣੇ ਕੇਸ ਤੋਂ ਸਾਫ਼ ਹੋ ਸਕਦੇ ਆ, ਲੇਕਿਨ ਗੁਰੂ ਦਾ ਸੱਚੇ ਪਾਤਸ਼ਾਹ ਦਾ ਹੱਥ ਨਹੀਂ ਆ। ਇਹ ਸੱਚੇ ਪਾਤਸ਼ਾਹ ਦਾ ਹੱਥ ਆ ਸਿਰ ਤੇ, ਜੇ ਆਪਾਂ ਕੰਘਾ ਰੱਖਿਆ ਕੇਸਾਂ ਵਿੱਚ। ਫਿਰ ਨੰਗੇਜ ਆਪਣਾ ਹਰ ਕੋਈ ਢੱਕਦਾ, ਹਰ ਕੋਈ ਬਸਤਰ ਪਾਉਂਦਾ, ਤੇ ਸਾਨੂੰ ਸਤਿਗੁਰੂ ਪਾਤਸ਼ਾਹ ਨੇ ਦਿੱਤਾ ਕਛਹਿਰਾ, ਕਛਹਿਰਾ ਦਿੱਤਾ ਵਾ, ਜਤੀ ਸਤੀ ਦੀ ਨਿਸ਼ਾਨੀ ਆ। ਏਕਾ ਨਾਰੀ ਜਤੇ ਹੋਏ ਕਿ ਹਰੇਕ ਨੇ ਆਪਣੀਆਂ ਭੈਣਾਂ ਨੂੰ, ਜੋ ਬੱਚੀਆਂ ਨੇ ਉਹਨਾਂ ਨੂੰ ਆਪਣੀਆਂ ਬੱਚੀਆਂ ਬਰਾਬਰ, ਜੋ ਛੋਟੀਆਂ ਉਮਰ ਦੀਆਂ, ਜੋ ਸਾਡੇ ਬਰਾਬਰ ਦੀਆਂ ਉਹਨਾਂ ਨੂੰ ਭੈਣਾਂ, ਤੇ ਆਪ ਤੇ ਵੱਡੀਆਂ ਨੂੰ ਆਪਣੀਆਂ ਮਾਵਾਂ ਸਮਝਣਾ। ਇਹੋ ਹੀ ਹੁਕਮ ਭੈਣਾਂ ਨੂੰ ਹੈ ਕਿ ਆਪ ਤੋਂ ਵੱਡੇ ਨੂੰ ਆਪਣੇ ਬਾਪ ਸਮਾਨ, ਆਪਣੇ ਬਰਾਬਰ ਦੇ ਨੂੰ ਆਪਣੇ ਵੀਰ ਦੇ ਸਮਾਨ ਅਤੇ ਛੋਟੇ ਨੂੰ ਆਪਣੇ ਬੱਚੇ ਸਮਝਣਾ। ਜੱਟ ਸਾਧ ਦੀ ਨਿਸ਼ਾਨੀ ਦਿੱਤੀ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕਛਹਿਰਾ, ਤੇ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਕੜਾ ਦਿੱਤਾ। ਤੇ ਕੜਾ ਲੋਕੀ ਕੋਈ ਕਹਿੰਦਾ ਸੋਨੇ ਦਾ ਪਾਉਂਦਾ, ਕੋਈ ਚਾਂਦੀ ਦਾ ਨਾਮ ਲੈ ਕੇ ਉੱਤੇ ਲਿਖਣ ਦਾ ਵਾਹਿਗੁਰੂ। ਮੈਨੂੰ ਕਿਹਾ ਵੀ ਤੇਰਾ ਇਹ ਵਾਹਿਗੁਰੂ ਲਿਖਣ ਦਾ ਕੀ ਫਾਇਦਾ? ਉੱਤੇ ਲਿਖਿਆ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਤੇਰਾ ਫਤਿਹ ਲਿਖਣ ਦਾ ਕੀ ਫਾਇਦਾ ਜੇ ਤੂੰ ਇਸ ਕੜੇ ਲੋਹੇ ਦਾ ਹੀ ਨਹੀਂ ਪਾਇਆ, ਸਰਬਲੋਹ ਦਾ ਨਹੀਂ ਪਾਇਆ, ਜਾਂ ਗੁਰੂ ਦੀ ਨਿਸ਼ਾਨੀ ਆ। ਕਿਤੇ ਸ੍ਰੀ ਅਕਾਲ ਤਖਤ ਸਾਹਿਬ ਦਰਸ਼ਨ ਕਰਨ ਵਾਸਤੇ ਜਾਓ, ਉੱਥੇ ਰਾਤ ਨੂੰ ਸ਼ਸਤਰ ਦੇ ਦਰਸ਼ਨ ਕਰਾਉਂਦੇ ਨੇ ਗੁਰੂ ਸਾਹਿਬਾਂ ਦੇ ਦਸਤਰ ਸ਼ਸਤਰਾਂ ਦੇ। ਉਹਦੇ ਵਿੱਚ ਬਾਬਾ ਦੀਪ ਸਿੰਘ ਜੀ ਦੇ ਸ਼ਸਤਰ ਵਿਖਾਉਂਦੇ ਨੇ ਜਦੋਂ, ਉੱਥੇ ਇੱਕ ਸ਼ਸਤਰ ਵਿਖਾਉਂਦੇ ਕਿ ਇਹਦੇ ਉੱਪਰ ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ। ਛੋਟਾ ਜਿਹਾ ਚੱਕਰ ਆ ਸਿਰ ਤੇ ਪਾਉਣ ਵਾਲਾ ਦਮਾਲੇ ਦਾ, ਜਪਜੀ ਸਾਹਿਬ ਦੀ ਸਾਰੀ ਬਾਣੀ ਲਿਖੀ ਆ। ਤੇ ਇੱਕ ਛੋਟਾ ਜਿਹਾ ਚੱਕਰ ਆ, ਉੱਤੇ ਲਿਖਿਆ ਕਿ ਮੂਲ ਮੰਤਰ ਦਾ ਪਾਠ ਸਾਰਾ ਲਿਖਿਆ। ਉਹ ਤੇ ਤਾਂ ਲਿਖਿਆ ਵੀ ਸਾਨੂੰ ਗੁਰੂ ਚੇਤਾ ਆਵੇ। ਤੇ ਜਿਹੜਾ ਸੋਨੇ ਦਾ ਕੜਾ ਪਾ ਕੇ ਇਹ ਚੇਤਾ ਆਇਆ ਵੀ ਇਹ 10,000 ਦਾ ਤੇ 15,000 ਦਾ ਤੇ ਇੱਕ ਤੋਲੇ ਦਾ ਲੱਖ ਰੁਪਏ ਦਾ ਮੈਂ ਪਾ ਕੇ ਬੈਠਾ, ਉਹਦਾ ਮੁੱਲ ਕੁਛ ਨਹੀਂ। ਜੇ ਜਦੋਂ ਇਹ ਚੇਤੇ ਆਇਆ ਨਾ ਸਾਹਮਣੇ ਕੜਾ, ਵੀ ਆਹ ਕੜਾ ਪਾਇਆ ਮੈਂ, ਤੇ ਚੇਤੇ ਆਇਆ ਗੁਰੂ ਗੋਬਿੰਦ ਸਿੰਘ ਤੇ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ, ਕੋਟ ਬ੍ਰਹਮੰਡ ਕੋ ਠਾਕੁਰ ਸੁਆਮੀ ਗੁਰੂ ਗੋਬਿੰਦ ਸਿੰਘ, ਤੁਹਾਨੂੰ ਚੇਤੇ ਆਵੇਗਾ। ਜਿਹੜਾ ਕੋਟ ਬ੍ਰਹਮੰਡਾਂ ਦਾ ਮਾਲਕ ਆ, ਉਹਦਾ ਜਿਹੜਾ ਪੁੱਤ ਆ, ਉਹਦਾ ਸਿੱਖ ਆ, ਉਹ ਕਦੀ ਗਰੀਬ ਨਹੀਂ ਹੋ ਸਕਦਾ। ਜਾ ਕਾ ਮੀਤ ਸਾਜਨ ਹੈ ਸਮੀਆਂ, ਤਿਸ ਜਨ ਕੋ ਕਹੋ ਕਾ ਕੀ ਕਮੀਆਂ। ਕਿਤੇ ਇਸ ਕਰਕੇ ਭੁਲੇਖੇ ਨਹੀਂ ਰਹਿਣਾ। ਤੇ ਜਿਹੜੇ ਕੇਸ ਨੇ, ਇਹ ਸਾਡਾ ਸਰੀਰ ਦਾ ਅੰਗ ਨੇ, ਗੁਰੂ ਦੀ ਮੋਹਰ ਆ ਅਤੇ ਗੁਰੂ ਦੇ ਅੰਗ ਨੇ ਇਹ ਸਾਨੂੰ ਸਤਿਗੁਰੂ ਪਾਤਸ਼ਾਹ ਨੇ ਦਿੱਤੇ ਆ। ਇਹਨਾਂ ਦੀ ਸੰਭਾਲ ਕਰਨੀ, ਇਹਨਾਂ ਨੂੰ ਸਾੜਨਾ ਨਹੀਂ, ਇਹਨਾਂ ਨੂੰ ਕੱਟਣਾ ਨਹੀਂ, ਕਿਸੇ ਤਰ੍ਹਾਂ ਦਾ ਨੁਕਸਾਨ ਨਹੀਂ ਪਹੁੰਚਾਉਣਾ। ਜਦੋਂ ਕੇਸ ਵਾਹੋ, ਕੇਸ ਜਦੋਂ ਹਰੇ ਕਰੋ ਇਸ਼ਨਾਨ ਕਰਕੇ, ਉਦੋਂ ਯਾਦ ਕਰਿਆ ਕਰੋ ਕਿ ਸਤਿਗੁਰੂ ਪਾਤਸ਼ਾਹ ਨੇ ਸਾਨੂੰ ਇਹ ਵੀ ਤਾਜ ਦਿੱਤਾ ਇੱਕ।
ਇਹ ਉਹ ਟਾਵਰ ਨੇ ਜਿਹੜੇ ਸਿੱਧੇ ਅਕਾਲ ਪੁਰਖ ਨਾਲ ਜੋੜਦੇ ਨੇ। ਸੋ ਆਪ ਸਭ ਨੂੰ ਬੇਨਤੀ ਹੈ ਕਿ ਅੱਜ ਪੰਜ ਕਕਾਰਾਂ ਦੇ ਧਾਰਨੀ ਹੋ ਕੇ, ਗੁਰੂ ਵਾਲੇ ਬਣ ਕੇ ਅਤੇ ਸਤਿਗੁਰੂ ਪਾਤਸ਼ਾਹ ਨੂੰ ਇੱਕ ਪਿਆਰ ਭਰੀ ਬੇਨਤੀ ਕਰਨੀ, ਸਤਿਗੁਰੂ ਪਾਤਸ਼ਾਹ, ਤੈਨੂੰ ਮਾਤਾ ਜੀ ਨੇ ਪੁੱਛਿਆ ਸੀਗਾ, ਚਾਰ ਤੇ ਮੇਰੇ ਚਾਰ ਪੁੱਤਰ, ਚਾਰ ਦੁਲਾਰੇ, ਚਾਰ ਸਾਹਿਬਜ਼ਾਦੇ ਕਿੱਥੇ ਆ? ਤੇ ਤੁਸੀਂ ਇੱਕ ਹੁਕਮ ਕੀਤਾ ਸੀ, ਤੁਸੀਂ ਇੱਕ ਆਵਾਜ਼ ਦਿੱਤੀ ਸੀ, ਚਾਰ ਮੂਏ ਤੋ ਕਿਆ ਭਇਆ, ਜੀਵਤ ਕਈ ਹਜ਼ਾਰ। ਤੇ ਸਤਿਗੁਰੂ ਪਾਤਸ਼ਾਹ, ਮੈਂ ਉਹਨਾਂ ਹਜ਼ਾਰਾਂ ਵਿੱਚ ਅੱਜ ਖਲੋ ਗਿਆ। ਅੱਜ ਤੋਂ ਮੈਂ ਵੀ ਆਪਣੇ ਪਰਿਵਾਰ 'ਚ ਹੋਰ ਕਿਤੇ ਨਹੀਂ ਤੇ ਕਮ ਸੇ ਕਮ ਮੈਂ ਆਪਣੇ ਪਰਿਵਾਰ ਵਿੱਚ ਸਿੱਖੀ ਦਾ ਪ੍ਰਚਾਰ ਕਰਾਂਗਾ। ਮੇਰੀਆਂ ਭੈਣਾਂ ਖਲੋਤੀਆਂ, ਵੀਰ ਖਲੋਤੇ ਆ। ਅੱਜ ਤੋਂ ਬਾਅਦ ਇੱਕ ਪ੍ਰਣ ਲੈਣਾ ਕਿ ਸਤਿਗੁਰੂ ਪਾਤਸ਼ਾਹ, ਸਾਡੇ ਘਰ 'ਚ ਕੋਈ ਕੇਸ ਨਹੀਂ ਕਟਾਏਗਾ, ਸਾਡੇ ਘਰ 'ਚ ਗੁਰਦੁਆਰੇ ਉਸ ਤੋਂ ਸਿਵਾਏ ਹੋਰ ਕਿਤੇ ਮੱਥਾ ਟੇਕਣ ਨਹੀਂ ਕੋਈ ਜਾਏਗਾ ਅਤੇ ਸਾਡੇ ਘਰ ਦਾ ਕੋਈ ਵੀ ਜੀ ਕਿਸੇ ਤਰ੍ਹਾਂ ਦਾ ਵਹਿਮ ਨਹੀਂ ਕਰੇਗਾ ਤੇ ਸਾਡੇ ਘਰ ਦਾ ਕੋਈ ਵੀ ਜੀ ਨਸ਼ਾ ਨਹੀਂ ਕਰੇਗਾ। ਅੱਜ ਤੋਂ ਤੁਹਾਡੀਆਂ ਪ੍ਰਣ ਕਰਦੇ ਹਾਂ, ਸਤਿਗੁਰੂ ਪਾਤਸ਼ਾਹ ਨੂੰ ਸਮਝਾਵਾਂਗੇ ਜੇ ਕੋਈ ਕਰਦਾ ਵੀ ਆ। ਤੇ ਐਸੀ ਜ਼ਿੰਦਗੀ ਜੀਣੀ ਆ ਕਿ ਤੁਹਾਨੂੰ ਉਹਨਾਂ ਸਿੱਖਾਂ ਵਿੱਚ ਗਿਣਿਆ ਜਾ ਸਕੇ ਕਿ ਜਿਹੜੇ ਗੁਰੂ ਸਤਿਗੁਰੂ ਪਾਤਸ਼ਾਹ ਨੇ ਕਿਹਾ, ਜਨ ਨਾਨਕ ਧੂੜ ਮੰਗੇ ਤਿਸ ਗੁਰਸਿੱਖ ਕੀ, ਜੋ ਆਪ ਜਪੇ ਅਵਰੇ ਨਾਮ ਜਪਾਵੇ। ਉਹਨਾਂ ਸਿੱਖਾਂ 'ਚ ਆਪਣਾ ਨਾਮ ਲਿਖਾਉਣਾ ਕਿ ਅਸੀਂ ਆਪ ਵੀ ਨਾਮ ਜਪਣਾ ਤੇ ਹੋਰਨਾਂ ਨੂੰ ਨਾਮ ਜਪਣ ਵਾਸਤੇ ਕਹਿਣਾ, ਆਪ ਵੀ ਅੰਮ੍ਰਿਤ ਛਕਣਾ ਤੇ ਹੋਰਨਾਂ ਨੂੰ ਅੰਮ੍ਰਿਤ ਛਕਣ ਵਾਸਤੇ ਕਹਿਣਾ।